ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਆਪਾਂ ਪਿਛਲੇ ਕਈ ਮਹੀਨੇ ਪਹਿਲਾਂ ਦੇਖਿਆ, ਕਲਕੱਤਾ ਦੇ ਵਿੱਚ ਇੱਕ ਆਰਜੀ ਕਾਰ ਹਸਪਤਾਲ ਦੇ ਵਿੱਚ ਇੱਕ ਡਾਕਟਰ ਦਾ ਕਾਰ ਕਰਨ ਤੋਂ ਬਾਅਦ ਉਹਦਾ ਕਤਲ ਕਰ ਦਿੱਤਾ ਗਿਆ ਸੀ ਤੇ ਉਸ ਦੇ ਲਈ ਸਾਰਾ ਕਲਕੱਤਾ ਉਬਲਿਆ ਰਿਹਾ। ਬਹੁਤ ਲੰਬਾ ਸਮਾਂ ਐਜੀਟੇਸ਼ਨ ਚੱਲੀ, ਅੱਡ ਅੱਡ ਅਦਾਲਤਾਂ ਦੀ ਗੱਲ ਹੋਈ, ਸੀਬੀਆਈ ਨੂੰ ਕੇਸ ਗਿਆ, ਸੀਬੀਆਈ ਤੋਂ ਵੀ ਗੱਲ ਦਾ ਕੋਈ ਮਸਲਾ ਹੱਲ ਨਹੀਂ ਹੋਇਆ। ਅਜੇ ਉਹ ਗੱਲ ਠੰਡੀ ਨਹੀਂ ਹੋਈ ਤੇ ਕੱਲ੍ਹ ਉੱਥੋਂ ਦੇ ਇੱਕ ਲਾਅ ਕਾਲਜ ਦੇ ਵਿੱਚ ਪੜ੍ਹਦੀ ਵਿਦਿਆਰਥਣ ਦਾ ਉੱਥੋਂ ਦੇ ਸਾਬਕਾ ਵਿਦਿਆਰਥੀ ਤੇ ਤ੍ਰਿਣਮੂਲ ਕਾਂਗਰਸ, ਜਿਹੜੀ ਮਮਤਾ ਬੈਨਰਜੀ ਦੀ ਪਾਰਟੀ ਹੈ, ਉਸ ਦਾ ਵਿਦਿਆਰਥੀ ਵਿੰਗ ਦਾ ਆਗੂ ਜਿਹੜਾ ਹੈ ਮੋਨੋਜੀਤ ਮਿਸ਼ਰਾ, ਉਸ ਨੇ ਤੇ ਦੋ ਜਣੇ ਹੋਰ ਨੇ ਉਸ ਕੁੜੀ ਦਾ ਜਬਰੀ ਬਲਾਤਕਾਰ ਕੀਤਾ। ਦੱਸਿਆ ਇਹ ਜਾਂਦਾ ਹੈ ਕਿ ਉਸ ਨੂੰ ਕਮਰੇ 'ਚ ਤਾੜ ਦਿੱਤਾ ਤੇ ਬਾਹਰੋਂ ਕੁੰਡੀ ਦੂਜਿਆਂ ਨੇ ਮਾਰ ਦਿੱਤੀ ਤੇ ਉਹਦੀਆਂ ਵੀਡੀਓ ਤੇ ਫੋਟੋਆਂ ਵੀ ਗੰਦੀਆਂ ਬਣਾਈਆਂ ਗਈਆਂ ਤਾਂ ਕਿ ਉਹਨੂੰ ਗਾਂਹ ਵਾਸਤੇ ਵੀ ਬਲੈਕਮੇਲ ਕਰਿਆ ਜਾ ਸਕੇ ਤੇ ਉਹਨੂੰ ਧਮਕੀਆਂ ਵੀ ਦਿੱਤੀਆਂ ਵੀ ਜੇ ਤੂੰ ਕਿਸੇ ਨੂੰ ਕੁਛ ਦੱਸਤਾ ਤਾਂ ਫਿਰ ਸਾਥੋਂ ਬੁਰਾ ਨਹੀਂ, ਤੇਰੀ ਜਾਨ ਨਹੀਂ ਛੱਡਾਂਗੇ। ਤੇ ਉਹ ਉਸ ਕੁੜੀ ਨੇ ਜਿਹੜੀ ਐਫ ਆਈ ਆਰ ਦਰਜ ਕਰਾਈ ਹੈ, ਉਹਦੇ ਵਿੱਚ ਇਹ ਸਾਰੀਆਂ ਗੱਲਾਂ ਦਾ ਖੁਲਾਸਾ ਹੈ ਤੇ ਉਸ ਤਿੰਨ ਜਣੇ ਉਹਦੇ 'ਚ ਫੜੇ ਗਏ ਹੈ। ਇਹ ਟੀ ਐਮ ਸੀ ਦਾ ਜਿਹੜਾ ਇਹ ਆਗੂ ਹੈ ਉਹਨਾਂ ਦੇ ਵਿਦਿਆਰਥੀ ਵਿੰਗ ਦਾ, ਇਹ ਉਹਨਾਂ ਦੇ ਵਿੱਚੋਂ ਮੇਨ ਕਾਰਾਕਰਤਾ ਹੈ, ਸ਼ਾ ਜਿਹੜਾ ਹੈਗਾ ਇਹ ਅਸਲੀ ਦੋਸ਼ੀ ਇਹ ਹੈ, ਦੂਜੇ ਵੀ ਨਾਲ ਦੋਸ਼ੀ ਨੇ। ਸੋ ਇਸ ਤਰ੍ਹਾਂ ਨਾਲ ਇਸ ਦਾ ਰੌਲਾ ਪਿਆ ਹੋਇਆ ਤੇ ਉੱਥੋਂ ਦੀ ਸਰਕਾਰ ਇਹਦੇ ਉੱਤੇ ਹੌਲੀ ਹੌਲੀ ਪਾਣੀ ਪਾਉਣਾ ਚਾਹੁੰਦੀ ਹੈ। ਸਾਨੂੰ ਇਹਦੇ ਉੱਤੇ ਸਾਡੀ ਟਿੱਪਣੀ ਇਹ ਹੈ ਦੋਸਤੋ ਵੀ ਇਹ ਸਮਾਜ ਦੇ ਵਿੱਚ ਬਹੁਤ ਮਾੜਾ ਵਰਤਾਰਾ ਹੈਗਾ, ਇਹਦੇ ਬਾਰੇ ਕੋਈ ਸ਼ੱਕ ਨਹੀਂ ਗੀ, ਪਰ ਜਦੋਂ ਕਿਸੇ ਰਾਜਨੀਤਿਕ ਧਿਰ ਦੇ ਕੁਝ ਬੰਦੇ ਜਿਨ੍ਹਾਂ ਨੂੰ ਇਹ ਸ਼ਹਿ ਪ੍ਰਾਪਤ ਹੁੰਦੀ ਹੈ ਉਹ ਅਜਿਹਾ ਕਰਦੇ ਹੈ ਤਾਂ ਉਹ ਸਾਰੇ ਸਮਾਜ ਨੂੰ ਧੁਰ ਹੇਠਾਂ ਤੱਕ ਹਿਲਾ ਕੇ ਰੱਖ ਦਿੰਦੇ ਹੈ। ਪਿੱਛੇ ਕੁਝ ਬੀਜੇਪੀ ਦੀਆਂ ਆਗੂਆਂ ਦੀਆਂ ਵੀ ਅਜਿਹੀਆਂ ਜਿਹੀਆਂ ਵੀਡੀਓਜ਼ ਸੜਕ ਕਿਨਾਰੇ ਕੋਈ ਹੋਰ ਇਸ ਤਰ੍ਹਾਂ ਦੀਆਂ ਜਾਰੀ ਹੋਈਆਂ ਸੀ ਤੇ ਉਹਦਾ ਵੀ ਬੜੀ ਚਰਚਾ ਹੋਈ ਸੀ, ਪਰ ਉਹ ਦਬਾ ਦਿੱਤੀ ਗਈ ਗੱਲ, ਕੋਈ ਉਸ ਤਰ੍ਹਾਂ ਦੇ ਉਹਨਾਂ ਤੇ ਐਕਸ਼ਨ ਨਹੀਂ ਆਏ ਜਿੱਦਾਂ ਦੇ ਹੋਣੇ ਚਾਹੀਦੇ ਸੀਗੇ। ਸੋ ਅਸੀਂ ਇਸ ਦੀ ਘਟਨਾ ਦੀ ਨਿੰਦਿਆ ਵੀ ਕਰਦੇ ਹਾਂ ਤੇ ਤ੍ਰਿਣਮੂਲ ਕਾਂਗਰਸ ਨੂੰ ਕਹਿਣਾ ਇਹ ਚਾਹੁੰਦੇ ਹਾਂ ਕਿ ਵੀ ਇਹ ਜਿਹੜਾ ਤੁਹਾਡਾ ਜਿਹੜਾ ਕੁਰਾਜ ਹੈ ਉੱਥੇ, ਇਹ ਹੁਣ ਇਹਦੇ ਦਿਨ ਥੋੜ੍ਹੇ ਰਹਿ ਗਏ, ਇਹ ਇਹ ਖਤਮ ਹੋ ਜਾਣਾ ਹੈ। ਚਾਹੇ ਲੋਕ ਕਿਹਨੂੰ ਚੁਣਦੇ ਆ ਅਗਲਾ ਅਗਲਾ ਕੁਐਸਚਨ ਹੈ, ਪਰ ਤੁਹਾਡੇ ਲਈ ਲੋਕਾਂ ਦੇ ਦਿਮਾਗਾਂ ਦੇ ਵਿੱਚ ਬਹੁਤ ਹੀ ਇਸ ਦੋ ਘਟਨਾਵਾਂ ਦੇ ਕਰਕੇ ਬਹੁਤ ਮਾੜਾ ਪ੍ਰਭਾਵ ਹੈਗਾ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਹਰਿਆਣਾ ਐਗਰੀਕਲਚਰ ਯੂਨੀਵਰਸਿਟੀ ਹਿਸਾਰ ਦੇ ਵਿੱਚ, ਜਿਹੜੀ ਚੌਧਰੀ ਚਰਨ ਸਿੰਘ ਜੀ ਦੇ ਨਾਂ ਤੇ ਬਣੀ ਹੋਈ ਹੈ, ਉੱਥੋਂ ਦੇ ਵਿਦਿਆਰਥੀਆਂ ਦੇ ਸਕਾਲਰਸ਼ਿਪ ਦੇ ਹਿਸਾਬ ਨਾਲ ਉਹਦੀਆਂ ਜਿਹੜੀਆਂ ਸ਼ਰਤਾਂ ਉਹਨਾਂ ਨੇ ਬਦਲੀਆਂ ਸੀਗੀਆਂ, ਉਸ ਦੇ ਖਿਲਾਫ ਵਿਦਿਆਰਥੀ ਐਜੀਟੇਸ਼ਨ ਤੇ ਸੀ। ਉਹਨਾਂ ਤੇ ਬਹੁਤ ਵੱਡਾ ਜ਼ੁਲਮ ਹੋਇਆ ਸੀਗਾ ਪਿੱਛੇ, ਉਹਨਾਂ ਦੀ ਮਾਰ ਕੁਟਾਈ ਹੋਈ ਸੀ। ਬਹੁਤ ਸਾਰੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਤੇ ਹੋਰ ਜਨਤਕ ਜਥੇਬੰਦੀਆਂ ਨੇ, ਉਹਨਾਂ ਨੇ ਉਹਨਾਂ ਦੇ ਘੋਲ ਦੀ ਹਮਾਇਤ ਵੀ ਕੀਤੀ ਸੀ। ਤੇ ਕੱਲ੍ਹ ਇੱਕ ਤਾਂ ਜਿਹੜਾ ਪਰਸੋਂ ਉੱਥੋਂ ਦੇ ਜਿਹੜੇ ਹੋਸਟਲ ਨੇ, ਉਹ ਐਡਮਿਨਿਸਟ੍ਰੇਸ਼ਨ ਨੇ ਕਹਿਤਾ ਵੀ ਖਾਲੀ ਕਰੋ, ਪਰ ਕੁਛ ਲੋਕ ਜਿਨ੍ਹਾਂ ਨੇ ਰਿਸਰਚ ਕਰਨੀ ਹੁੰਦੀ ਹੈ, ਉਹ ਛੁੱਟੀਆਂ 'ਚ ਵੀ ਉੱਥੇ ਕੰਮ ਕਰਦੇ ਰਹਿੰਦੇ ਹੈ ਤੇ ਉਹਨਾਂ ਲਈ ਉਚੇਚ ਨਾਲ ਓਨੇ ਕੁ ਹੋਸਟਲ ਦਾ ਪ੍ਰਬੰਧ ਖਾਣੇ ਦਾ ਕੀਤਾ ਜਾਂਦਾ। ਪਰ ਜਿਹੜੀਆਂ ਕੁੜੀਆਂ ਉੱਥੇ ਰਹੀਆਂ ਹੋਈਆਂ ਨੇ, ਉਹਨਾਂ ਕੁੜੀਆਂ ਨੂੰ ਪਰਸੋਂ ਬਹੁਤ ਦੇਰ ਤੱਕ ਭੁੱਖਿਆਂ ਰੱਖਿਆ ਗਿਆ, ਖਾਣਾ ਨਹੀਂ ਬਣਾਇਆ। ਉਹਨਾਂ ਨੇ ਰੌਲਾ ਪਾਇਆ, ਐਡਮਿਨਿਸਟ੍ਰੇਸ਼ਨ ਆਈ, ਪੁਲਿਸ ਆਈ, ਪੁਲਿਸ ਨੇ ਜਾ ਕੇ ਫੇਰ ਇੰਤਜ਼ਾਮ ਕਰਾਇਆ ਵੀ ਗਿਆਰਾਂ ਵਜੇ ਉਹਨਾਂ ਕੁੜੀਆਂ ਨੂੰ ਰੋਟੀ ਮਿਲੀ। ਕੱਲ੍ਹ ਉਹ ਬੜਾ ਭੜਕੀਆਂ ਹੋਈਆਂ ਸੀ ਤੇ ਉਹਨਾਂ ਨੇ ਫਿਰ ਹੁਣ ਦੋ ਜੁਲਾਈ ਨੂੰ ਵੱਡੇ ਐਕਸ਼ਨ ਉੱਥੇ ਕਰਨ ਦਾ ਐਲਾਨ ਕੀਤਾ ਹੈ। ਦੂਜੇ ਪਾਸੇ ਜਿਹੜੇ ਪ੍ਰੋਫੈਸਰ ਨੇ ਵਿਦਿਆਰਥੀਆਂ ਨੂੰ ਖੁਦ ਕੁੱਟਿਆ ਸੀਗਾ ਤੇ ਉਹਦੀਆਂ ਵੀਡੀਓਜ਼ ਬਣੀਆਂ ਸੀ, ਉਸ ਨੂੰ ਗ੍ਰਿਫਤਾਰ ਕਰ ਲਿਆ ਸੀ ਪੁਲਿਸ ਨੇ। ਕੱਲ੍ਹ ਉਹਦੀ ਜ਼ਮਾਨਤ ਸੈਸ਼ਨ ਕੋਰਟ ਦੇ ਵਿੱਚੋਂ ਰੱਦ ਹੋ ਗਈ, ਉਹਨੂੰ ਕਿਹਾ ਵੀ ਨਹੀਂ, ਤੈਨੂੰ ਇਹ ਜ਼ਮਾਨਤ ਨਹੀਂ ਮਿਲ ਸਕਦੀ। ਤੇ ਜਿਹੜੇ ਦੂਜੇ ਜਿਹੜੇ ਬੰਦੇ ਸਿਕਿਉਰਿਟੀ ਗਾਰਡ ਨੇ, ਉਹ ਉਹਨਾਂ ਨੂੰ ਗ੍ਰਿਫਤਾਰ ਵੀ ਨਹੀਂ ਕੀਤਾ ਚੱਜ ਨਾਲ ਪੁਲਿਸ ਨੇ। ਤੇ ਇਹ ਉੱਥੋਂ ਦੀ ਹਰਿਆਣੇ ਦੀ ਬੀਜੇਪੀ ਸਰਕਾਰ ਦੇ ਵਾਸਤੇ ਬਹੁਤ ਹੀ ਘਿਨਾਉਣੀ ਤੇ ਮਾੜੀ ਗੱਲ ਹੈ ਕਿ ਕੁੜੀਆਂ ਨੂੰ ਭੁੱਖੇ ਰੱਖ ਕੇ ਇਸ ਤਰ੍ਹਾਂ ਨਾਲ ਤੁਸੀਂ ਕਰਦੇ ਹੋ। ਉਹ ਕੁੜੀ ਕਹਿੰਦੀ ਸੁਣੀ ਨਹੀਂ ਜਾਂਦੀ, ਜਿਹੜੀ ਕਹਿੰਦੀ ਵੀ ਜਦੋਂ ਹੁਣ ਆਹ ਗੱਲ ਸਾਡੀ ਸਾਡੇ ਮਾਂ-ਬਾਪ ਦੇਖਣਗੇ ਤਾਂ ਉਹਨਾਂ ਤੇ ਕੀ ਬੀਤੂਗੀ ਵੀ ਸਾਡੀਆਂ ਕੁੜੀਆਂ ਉੱਥੇ ਕਿਹੋ ਜਿਹੀ ਹਾਲਤ 'ਚ ਰਹਿ ਰਹੀਆਂ ਨੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਕਰਨੀ ਜਿਹੜੀ ਹੈ, ਨਿਊਯਾਰਕ ਦੇ ਜਿਹੜੇ ਨਵੇਂ ਮੇਅਰ ਵਾਸਤੇ ਡੈਮੋਕ੍ਰੈਟਿਕ ਪਾਰਟੀ ਦੇ ਜਿਹੜੇ ਉਮੀਦਵਾਰ ਚੁਣੇ ਗਏ ਹੈ, ਜ਼ੋਹਰਾਨ ਮਮਦਾਨੀ, ਉਹਦੇ ਬਾਰੇ ਸਾਡੇ ਭਾਰਤ ਦੇ ਵਿੱਚ ਵੀ ਅੱਡ ਅੱਡ ਲੋਕ ਆਪਣੇ ਆਪਣੇ ਢੰਗ ਨਾਲ ਉਹਦੇ ਬਾਰੇ 'ਚ ਲਿਖ ਰਹੇ ਹੈ, ਬੋਲ ਰਹੇ ਹੈ ਉਹਦੇ ਹੱਕ 'ਚ ਜਾਂ ਵਿਰੋਧ 'ਚ। ਭਾਰਤ ਦੀ ਜਿਹੜੀ ਸੱਜ ਪਛਾਖੜੀ ਬੀਜੇਪੀ ਆਰਐਸਐਸ ਹੈ, ਉਹਨਾਂ ਦੇ ਬਹੁਤ ਸਾਰੇ ਆਗੂਆਂ ਨੂੰ ਵੀ ਵੱਟ ਹੋ ਰਿਹਾ ਹੈ ਵੀ ਇਹ ਕੀ ਹੋ ਗਿਆ, ਕਾਂ ਕੀ ਭਾਣਾ ਵਾਪਰ ਗਿਆ ਵੀ ਕੋਈ ਖੱਬੇ ਪੱਖੀ ਤੇ ਉਹ ਵੀ ਮੁਸਲਮਾਨ ਹੋ ਕੇ ਨਿਊਯਾਰਕ ਵਰਗੇ ਸ਼ਹਿਰ ਦਾ ਮੇਅਰ ਬਣ ਗਿਆ ਤਾਂ ਫਿਰ ਤਾਂ ਇਹ ਬਹੁਤ ਹੀ ਮਾੜਾ ਹੋ ਜੂ। ਹਾਲਾਂਕਿ ਉਹਨੇ ਉਹਨੇ ਖੁਦ ਵੀ ਮੋਦੀ ਦਾ ਜਿਹੜਾ ਦੋ ਹਜ਼ਾਰ ਦੋ ਦਾ ਕਤਲੇਆਮ ਹੈ, ਉਹਦਾ ਬੜੀ ਨਿੰਦਿਆ ਕੀਤੀ ਹੈ, ਇਜ਼ਰਾਈਲ ਦੀ ਵੀ ਕੀਤੀ ਹੈ ਨਿੰਦਿਆ। ਤੇ ਉਸ ਦੇ ਉੱਤੇ ਕੱਲ੍ਹ ਟਰੰਪ ਨੇ ਕਿਹਾ ਸੀਗਾ ਵੀ ਇਹ ਜਿਹੜਾ ਮਮਦਾਨੀ ਹੈ, ਇਹ ਤਾਂ ਪਾਗਲ ਕਮਿਊਨਿਸਟ ਹੈ ਤੇ ਇਹ ਜਿਹੜੇ ਲੋਕ ਨੇ ਇਹ ਇਸਲਾਮੋਫੋਬੀਆ ਜਾਣੀ ਇਸਲਾਮ ਦਾ ਡਰ ਜਿਹੜਾ ਹੈਗਾ ਉਹ ਫੈਲਾਇਆ ਜਾ ਰਿਹਾ ਟਰੰਪ ਵੱਲੋਂ ਉਹਦੇ ਲਈ। ਸੋ ਉਹਦੇ ਤੇ ਜਿਹੜੇ ਉੱਥੋਂ ਦੇ ਉੱਘੇ ਥੋੜ੍ਹਾ ਖੱਬੇ ਪੱਖੀ ਆਗੂ ਨੇ, ਬੜੇ ਮਸ਼ਹੂਰ ਮਕਬੂਲ ਨੇ ਸਾਰੇ ਦੇਸ਼ ਦੇ ਵਿੱਚ ਅਤੇ ਬਾਹਰ ਬਾਹਰ ਵੀ ਲੋਕ ਉਹਨਾਂ ਨੂੰ ਜਾਣਦੇ ਆ, ਬਰਨੀ ਸੈਂਡਰਸ, ਉੱਥੋਂ ਦੇ ਸੈਨੇਟਰ ਨੇ। ਅਤੇ ਉਹ ਬਰਨੀ ਸੈਂਡਰਸ ਨੇ ਕੱਲ੍ਹ ਫਿਰ ਆਪਣਾ ਟਵੀਟ ਕਰਕੇ ਉਹ ਉਹਦੇ ਬਾਰੇ ਕਿਹਾ ਅਤੇ ਉਹਨੇ ਉਹਨੇ ਲਾਈਨ ਲਿਖੀ ਹੈ ਵੀ ਉਹ ਲੋਕ ਜਿਹੜੇ ਦ੍ਰਿੜਤਾ ਨਾਲ ਵਰਕਿੰਗ ਕਲਾਸ ਯਾਨੀ ਮਜ਼ਦੂਰ ਜਮਾਤ ਦੇ ਹੱਕ 'ਚ ਖੜ੍ਹਦੇ ਹੈ, ਉਹ ਇਕੱਲੇ ਨਿਊਯਾਰਕ 'ਚ ਨਹੀਂ, ਹੋਰਾਂ ਥਾਵਾਂ 'ਤੇ ਵੀ ਜਿੱਤਣਗੇ। ਕਰ ਲਿਓ ਜੋ ਕੁਛ ਕਰਨਾ, ਲੋਕ ਲੜਦੇ ਰਹਿਣਗੇ, ਖੜ੍ਹਦੇ ਰਹਿਣਗੇ। ਇਸ ਜਮਾਤੀ ਸੰਘਰਸ਼ ਨੇ ਕਿਤੇ ਪੁੱਠਾ ਨਹੀਂ ਜਾਣਾ। ਉਹਦੇ 'ਚ ਇਸਲਾਮੋਫੋਬੀਆ ਅਤੇ ਦੂਜੀਆਂ ਤੀਜੀਆਂ ਚੀਜ਼ਾਂ ਬਹੁਤ ਪੇਤਲੀਆਂ ਪੈ ਜਾਣਗੀਆਂ। ਭਾਰਤ ਦੇ ਅੰਦਰ ਵੀ ਜਿੱਥੇ ਮੋਦੀ ਦੀਆਂ ਇਹਨਾਂ ਫਿਰਕੂ ਨੀਤੀਆਂ ਦਾ ਵਿਰੋਧ ਕਰਨ ਦੀ ਲੋੜ ਹੈ, ਉੱਥੇ ਮਜ਼ਦੂਰ ਜਮਾਤ ਦੇ ਮੁੱਦਿਆਂ ਨੂੰ ਪ੍ਰਮੁੱਖਤਾ ਨਾਲ ਉਭਾਰਨ ਦੀ ਲੋੜ ਹੈ, ਤਾਂ ਅਸੀਂ ਉੱਧਰਲੇ ਪਾਸੇ ਨੂੰ ਜਾ ਸਕਾਂਗੇ ਜਿੱਧਰ ਨੂੰ ਮਜ਼ਦੂਰਾਂ ਦੇ ਹੱਕ ਮਿਲ ਸਕਦੇ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਕਰਨੀ ਹੈ, ਭੁਪਾਲ ਦੇ ਵਿੱਚ ਇੱਕ ਅਠਾਰਾਂ ਕਰੋੜ ਦੀ ਲਾਗਤ ਨਾਲ ਛੇ ਸੌ ਅਠਤਾਲੀ ਮੀਟਰ ਲੰਬਾ ਓਵਰਬ੍ਰਿਜ ਬਣਾਇਆ ਗਿਆ। ਉਸ ਓਵਰਬ੍ਰਿਜ ਦੀਆਂ ਤਸਵੀਰਾਂ ਇੰਟਰਨੈਟ 'ਤੇ ਪਈਆਂ ਨੇ, ਜੇ ਤੁਸੀਂ ਦੇਖਣੀਆਂ ਹੋਣ। ਅਤੇ ਉਸ ਇੰਟਰਨੈਟ ਦੇ ਉੱਤੇ ਜਿਹੜਾ ਬ੍ਰਿਜ ਹੈ ਉਹਦਾ ਮੋੜ ਜਿਹੜਾ ਹੈ ਉਹਨੂੰ ਨੱਬੇ ਡਿਗਰੀ ਮੋੜ ਕਹਿ ਰਿਹਾ, ਨੱਬੇ ਨਾ ਹੋਊਗਾ ਸੌ ਹੋਊਗਾ, ਵੈਸੇ ਨੱਬੇ ਕਿਹਾ ਜਾ ਰਿਹਾ ਅਖਬਾਰਾਂ ਦੇ ਵਿੱਚ। ਨੱਬੇ ਡਿਗਰੀ ਦੇ ਉੱਤੇ ਮੋੜ ਹੈ ਅਤੇ ਕੋਈ ਵੀ ਬੱਸ, ਟਰੱਕ, ਕਾਰ ਉੱਥੋਂ ਛੇਤੀ ਨਾਲ ਬਹੁਤ ਹੌਲੀ ਹੋ ਕੇ ਵੀ ਮਸਾਂ ਮੁੜੂਗੀ ਓਨੇ ਕੁ ਥਾਂ 'ਚੋਂ। ਅਤੇ ਉਹ ਉਹਦਾ ਉਦਘਾਟਨ ਹੋਣਾ ਸੀ, ਜਦ ਉਦਘਾਟਨ ਹੋਣਾ ਸੀ ਪਤਾ ਲੱਗਿਆ ਵੀ ਇਹ ਤਾਂ ਨੱਬੇ ਡਿਗਰੀ 'ਤੇ ਮੋੜ ਹੈ। ਪਹਿਲਾਂ ਕਿਸੇ ਨੇ ਦੇਖੇ ਨਹੀਂ, ਬਣਦਾ ਰਿਹਾ ਉਹ, ਇੰਨੀ ਦੇਰ ਲੱਗੀ ਹੋਊਗੀ, ਪਹਿਲਾਂ ਉਹਦੇ ਡਿਜ਼ਾਈਨ ਹੋਏ ਹੋਣਗੇ, ਕਿਸੇ ਨੇ ਅਪਰੂਵ ਕੀਤੇ ਹੋਣਗੇ, ਕਿਸੇ ਮੰਤਰੀਆਂ ਤੱਕ ਗਈ ਹੋਊਗੀ ਗੱਲ, ਐਡਾ ਵੱਡਾ ਪ੍ਰੋਜੈਕਟ ਸੀਗਾ। ਅਤੇ ਹੁਣ ਮੁੱਖ ਮੰਤਰੀ ਨੇ ਬਿਆਨ ਦਿੱਤਾ ਵੀ ਜਦੋਂ ਤੱਕ ਉਹਨੂੰ ਦੁਬਾਰਾ ਠੀਕ ਨਹੀਂ ਕਰਦੇ ਓਨਾ ਚਿਰ ਅਸੀਂ ਉਹਦਾ ਉਦਘਾਟਨ ਨਹੀਂ ਕਰਾਂਗੇ। ਸਰਕਾਰ ਜਿੱਥੇ ਡਬਲ ਇੰਜਣ ਦੀ ਸਰਕਾਰ ਪਿਛਲੇ ਚੌਥੀ ਟਰਮ ਹੈ ਉਹਨਾਂ ਦੀ ਉੱਥੇ ਲਗਾਤਾਰ, ਅਤੇ ਉਹ ਜਿਹੜਾ ਹੈ ਉਹਨਾਂ ਦਾ ਹਾਲ ਇਹ ਹੈ ਕਿ ਕਿਸੇ ਦੇ ਧਿਆਨ 'ਚ ਹੀ ਨਹੀਂ ਵੀ ਇਹੋ ਜਿਹਾ ਪੁਲ ਬਣ ਰਿਹਾ। ਜਦ ਬਣ ਗਿਆ ਉਦੋਂ ਪਤਾ ਲੱਗਿਆ ਵੀ ਇਹ ਤਾਂ ਇਹੋ ਜਿਹਾ ਬਣ ਗਿਆ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਕਰਨੀ ਹੈ ਸਾਡੇ ਪੰਜਾਬ ਸਰਕਾਰ ਦੀ। ਹਾਂ, ਕੁਝ ਦੋਸਤਾਂ ਨੇ ਇੱਕ ਸੋਸ਼ਲ ਮੀਡੀਆ 'ਤੇ WhatsApp ਦੇ ਉੱਤੇ ਇੱਕ ਵੀਡੀਓ ਚੱਲ ਰਹੀ ਹੈ। ਵੀਡੀਓ ਦਾ ਨਾਂ ਹੈ ਵੀ ਸਾਡਾ ਕੰਮ ਬੋਲਦਾ ਹੈਗਾ, ਕੰਮ ਬੋਲਦਾ ਹੈ, ਅਤੇ ਉਹ ਇੱਕ ਸੜਕ ਦੀ ਵੀਡੀਓ ਹੈ। ਗੜ੍ਹਸ਼ੰਕਰ ਦੇ ਇਲਾਕੇ ਦੇ ਵਿੱਚ ਝੁੰਗੀਆਂ ਤੋਂ ਲੈ ਕੇ ਬੀਣੇਵਾਲ ਤੱਕ ਦੀ ਜਿਹੜੀ ਸੜਕ ਹੈ ਉਹਦੇ 'ਚ ਬਹੁਤ ਵੱਡੇ ਵੱਡੇ ਟੋਏ ਹੈ, ਲਗਾਤਾਰ ਟੋਏ ਹੈ। ਸੜਕ ਘੱਟ ਅਤੇ ਟੋਏ ਜ਼ਿਆਦਾ ਨੇ। ਉਹ ਸੜਕ ਹੁਣ ਸੜਕ ਕਹਿਣਾ ਘੱਟ ਗਲਤ ਹੈ, ਉਹਨੂੰ ਟੋਇਆਂ ਵਾਲਾ ਰਾਹ ਕਹਿਣਾ ਜ਼ਿਆਦਾ ਚੰਗਾ ਹੈ। ਅਤੇ ਉਸ ਦੇ ਵਿੱਚ ਇਹ ਇਹ ਗੀਤ ਵੀ ਚਲਾਇਆ ਜਾਂਦਾ ਹੈ ਵੀ ਅਸੀਂ ਸਾਡਾ ਤਾਂ ਕੰਮ ਬੋਲਦਾ ਹੈ। ਭਗਵੰਤ ਮਾਨ ਜੀ ਜੇ ਇਸ ਤਰ੍ਹਾਂ ਦੇ ਕੰਮ ਬੋਲੇ ਫਿਰ ਤੁਹਾਨੂੰ ਬੋਲਣ ਦੀ ਤਾਂ ਲੋੜ ਹੀ ਨਹੀਂ ਰਹਿਣੀ, ਲੋਕ ਆਪੇ ਹੀ ਚੁੱਪ ਕਰਾ ਦੇਣਗੇ ਤੁਹਾਨੂੰ ਸਾਰਿਆਂ ਨੂੰ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।